ਜਦੋਂ ਤੁਸੀਂ ਜ਼ਿੰਦਗੀ ਨੂੰ ਸਾਦਗੀ ਨਾਲ ਦੇਖਦੇ ਹੋ, ਤਾਂ ਇਹ ਆਸਾਨ ਹੋ ਜਾਂਦੀ ਹੈ। ਆਸਾਨ ਅਤੇ ਸੰਭਾਲਣ ਵਾਲੇ ਕੰਮਾਂ ਨਾਲ ਸ਼ੁਰੂ ਕਰੋ। ਵੱਡੇ ਚੈਲੰਜਾਂ ਨੂੰ ਛੋਟੇ ਅਤੇ ਕਾਰਗਰ ਹਿੱਸਿਆਂ ਵਿੱਚ ਵੰਡਣਾ ਸਤਤ ਪ੍ਰਗਤੀ ਨੂੰ ਯਕੀਨੀ ਬਣਾਉਂਦਾ ਹੈ ਬਿਨਾਂ ਜ਼ਰੂਰੀ ਤਣਾਅ ਦੇ। ਖਾਸ ਕਰਕੇ ਉਹ ਬਹਿਸਾਂ ਜੋ ਬੇਮਤਲਬ ਲੋਕਾਂ ਨਾਲ ਹੁੰਦੀਆਂ ਹਨ, ਤੁਹਾਡੇ ਕੀਮਤੀ ਸਮੇਂ ਦੀ ਬਰਬਾਦੀ ਹੁੰਦੀਆਂ ਹਨ। ਚਾਹੇ ਕੋਈ ਬਹੁਤ ਗੰਭੀਰ ਚਰਚਾ ਹੋਵੇ ਜਾਂ ਸੋਸ਼ਲ ਮੀਡੀਆ ਤੇ ਝਗੜਾ, ਇਹ ਯਾਦ ਰੱਖੋ ਕਿ ਹਰ ਜੰਗ ਲੜਨ ਦੀ ਲੋੜ ਨਹੀਂ ਹੁੰਦੀ। ਛੱਡ ਦਿਓ, ਤੁਹਾਡੀ ਸ਼ਾਂਤੀ ਮਹੱਤਵਪੂਰਨ ਹੈ। ਸਖਤ ਦ੍ਰਿਸ਼ਟੀਕੋਣ ਬੇਵਜ੍ਹਾ ਊਰਜਾ ਦੀ ਮੰਗ ਕਰਦੇ ਹਨ। ਲਚੀਲੇ ਅਤੇ ਵਿਹਾਰਕ ਰਹੋ। ਜੇ ਕੋਈ ਸਥਿਤੀ ਜਾਂ ਵਿਸ਼ਵਾਸ ਸਿਸਟਮ ਕੰਮ ਨਹੀਂ ਕਰ ਰਿਹਾ, ਤਾਂ ਇਸ ਨੂੰ ਛੱਡ ਦਿਓ। ਅਨੁਕੂਲਤਾ ਕਮਜ਼ੋਰੀ ਨਹੀਂ ਹੈ, ਇਹ ਸਿਆਣਪ ਹੈ। ਜੇਕਰ ਕੋਈ ਤੁਹਾਡਾ ਕਰਜ਼ ਵਾਪਸ ਨਹੀਂ ਕਰ ਰਿਹਾ, ਤਾਂ ਇਸ ਨੂੰ ਨੁਕਸਾਨ ਦੀ ਥਾਂ ਇੱਕ ਸਬਕ ਸਮਝੋ। ਮੁਕੱਦਮੇ ਅਤੇ ਬਾਰ ਬਾਰ ਪਿੱਛੇ ਲੱਗਣ ਨਾਲ ਊਰਜਾ ਬਰਬਾਦ ਹੁੰਦੀ ਹੈ। ਇਸ ਦੀ ਬਜਾਏ ਆਪਣੇ ਸਰੋਤ ਵਧਾਉਣ ਦੇ ਨਵੇਂ ਤਰੀਕੇ ਲੱਭੋ। ਦੋਸਤ ਜਾਂ ਰਿਸ਼ਤੇਦਾਰ ਨਾਲ ਬਹਿਸ ਵਿੱਚ ਜਿੱਤਣਾ ਰਿਸ਼ਤਾ ਖੋਹ ਸਕਦਾ ਹੈ। ਆਪਣੇ ਮਤ ਨੂੰ ਸਾਬਤ ਕਰਨ ਦੀ ਥਾਂ ਸਦਭਾਵਨਾ ਨੂੰ ਪ੍ਰਮੁੱਖਤਾ ਦਿਓ। ਬਹਿਸ ਹਾਰਨਾ ਬਿਹਤਰ ਹੈ ਬਨਿਸਬਤ ਰਿਸ਼ਤਾ ਖੋਹਣ ਦੇ। ਅਤਿਵਾਦ ਤੋਂ ਬਚੋ, ਚਾਹੇ ਇਹ ਫੈਸਲੇ ਕਰਨ, ਰਾਏ ਜਾਂ ਜੀਵਨ ਸ਼ੈਲੀ ਵਿੱਚ ਹੋਵੇ, ਸੰਤੁਲਨ ਮਹੱਤਵਪੂਰਨ ਹੈ। ਅਤਿਵਾਦ ਤੁਹਾਨੂੰ ਸਰੀਰਕ ਅਤੇ ਮਾਨਸਿਕ ਰੂਪ ਵਿੱਚ ਥਕਾ ਸਕਦਾ ਹੈ, ਜਦਕਿ ਮੱਧਮ ਮਾਰਗ ਸਥਿਰਤਾ ਅਤੇ ਸ਼ਾਂਤੀ ਦਿੰਦਾ ਹੈ। ਧਰਮ ਅਤੇ ਰਾਜਨੀਤੀ ਬੇਵਜ੍ਹਾ ਫ੍ਰਿਕਸ਼ਨ ਪੈਦਾ ਕਰਦੇ ਹਨ। ਇਹਨਾਂ ਵਿਸ਼ਿਆਂ ਤੇ ਗਰਮ ਚਰਚਾ ਤੋਂ ਬਚੋ ਤਾਂ ਜੋ ਇੱਕ ਸ਼ਾਂਤਮਈ ਅਤੇ ਗੈਰ ਵਿਵਾਦਮਈ ਜੀਵਨ ਜੀ ਸਕੋ। ਤੇਜ਼ ਸਫਲਤਾ ਆਕਰਸ਼ਕ ਲੱਗ ਸਕਦੀ ਹੈ, ਪਰ ਇਹ ਕਦੇ ਵੀ ਲੰਮੀ ਨਹੀਂ ਚੱਲਦੀ। ਸਥਿਰ ਅਤੇ ਸੋਚ ਸਮਝ ਕੇ ਵਿਕਾਸ ਤੇ ਧਿਆਨ ਕੇਂਦਰਿਤ ਕਰੋ। ਜੇਕਰ ਕੋਈ ਨਿਵੇਸ਼ ਜਾਂ ਉੱਦਮ ਨਤੀਜੇ ਨਹੀਂ ਦੇ ਰਿਹਾ, ਤਾਂ ਆਪਣੇ ਨੁਕਸਾਨ ਨੂੰ ਮੰਨੋ ਅਤੇ ਅੱਗੇ ਵਧੋ। ਹਮੇਸ਼ਾ ਇੱਕ ਹੋਰ ਚੰਗਾ ਮੌਕਾ ਇੰਤਜ਼ਾਰ ਕਰ ਰਿਹਾ ਹੈ। ਜੇਕਰ ਕੋਈ ਤੁਹਾਡੀ ਬੇਇੱਜ਼ਤੀ ਕਰਦਾ ਹੈ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਅਣਡਿੱਠਾ ਕਰੋ। ਵਾਪਸ ਲੜਨਾ ਤੁਹਾਡੀ ਊਰਜਾ ਦੇ ਲਾਇਕ ਨਹੀਂ। ਇਸੇ ਤਰ੍ਹਾਂ, ਲੋਕਾਂ ਦਾ ਪਿੱਛਾ ਨਾ ਕਰੋ ਜੋ ਤੁਹਾਨੂੰ ਸੱਚਮੁੱਚ ਮਹੱਤਵ ਦਿੰਦੇ ਹਨ, ਉਹ ਤੁਹਾਡੇ ਜੀਵਨ ਵਿੱਚ ਕੁਦਰਤੀ ਤੌਰ ਤੇ ਰਹਿਣਗੇ। ਹੋਰਾਂ ਨੂੰ ਬਦਲਣ ਦੀ ਕੋਸ਼ਿਸ਼ ਅਕਸਰ ਬੇਸੁੱਧ ਅਤੇ ਨਿਰਾਸ਼ਾ ਵਾਲੀ ਹੁੰਦੀ ਹੈ। ਇਸ ਦੀ ਬਜਾਏ, ਵੱਖ-ਵੱਖ ਸ਼ਖਸੀਅਤਾਂ ਨਾਲ ਨਿਭਣ ਲਈ ਆਪਣੇ ਆਪ ਨੂੰ ਅਨੁਕੂਲ ਕਰੋ। ਕਈ ਵਾਰ, ਝੁਕਣਾ ਹੀ ਸਭ ਤੋਂ ਵਧੀਆ ਹਥਿਆਰ ਹੁੰਦਾ ਹੈ। ਛੋਟੇ, ਲਗਾਤਾਰ ਯਤਨ ਸਮੇਂ ਦੇ ਨਾਲ ਮਹੱਤਵਪੂਰਨ ਸਫਲਤਾਵਾਂ ਦੀ ਲੀਡ ਲੈਂਦੇ ਹਨ। ਬਿਹਤਰ ਨਤੀਜਿਆਂ ਲਈ ਲਗਾਤਾਰ ਅਤੇ ਸਥਿਰ ਯਤਨ ਤੇ ਧਿਆਨ ਦਿਓ। ਦੂਜੇ ਲੋਕਾਂ ਦੀ ਰਾਏ ਤੁਹਾਡੀ ਜ਼ਿੰਦਗੀ ਨੂੰ ਨਿਰਧਾਰਤ ਨਾ ਕਰਨ ਦਿਓ। ਤੁਹਾਨੂੰ ਆਪਣੀਆਂ ਮੰਜ਼ਿਲਾਂ ਨੂੰ ਪੂਰਾ ਕਰਨ ਲਈ ਕਿਸੇ ਦੀ ਮਨਜ਼ੂਰੀ ਦੀ ਲੋੜ ਨਹੀਂ। ਆਪਣੇ ਅੰਦਾਜ਼ ਅਤੇ ਗਤੀ ਤੇ ਕਾਇਮ ਰਹੋ।
ਹੋਰਾਂ ਨਾਲ ਤੁਲਨਾ ਕਰਨਾ ਸਿਰਫ ਤਣਾਅ ਪੈਦਾ ਕਰਦਾ ਹੈ। ਇਸ ਦੀ ਬਜਾਏ, ਆਪਣੀ ਪ੍ਰਗਤੀ ਨੂੰ ਮਾਪੋ ਕਿ ਤੁਸੀਂ ਕਿੰਨਾ ਦੂਰ ਆਏ ਹੋ। ਸਵੈ ਵਿਕਾਸ ਹੀ ਅਸਲ ਮੁਕਾਬਲਾ ਹੈ। ਤੁਹਾਡੇ ਸਮੱਸਿਆਵਾਂ ਨੂੰ ਤੁਸੀਂ ਹੀ ਸਭ ਤੋਂ ਚੰਗੇ ਤਰੀਕੇ ਨਾਲ ਹੱਲ ਕਰ ਸਕਦੇ ਹੋ। ਸਹਾਇਤਾ ਲੈਣਾ ਠੀਕ ਹੈ, ਪਰ ਹੋਰਾਂ ਤੇ ਨਿਰਭਰ ਨਾ ਰਹੋ। ਆਪਣੇ ਹੱਲ ਖੋਜਣ ਲਈ ਖੁਦ ਨੂੰ ਸਸ਼ਕਤ ਬਣਾਓ। ਯਾਦ ਰੱਖੋ, ਤੁਸੀਂ ਵਿਲੱਖਣ ਹੋ ਅਤੇ ਮਹਾਨ ਚੀਜ਼ਾਂ ਹਾਸਲ ਕਰਨ ਦੇ ਯੋਗ ਹੋ। ਆਪਣੇ ਕਾਬਲਿਆਂ ਤੇ ਭਰੋਸਾ ਰੱਖੋ, ਸਮਰਪਿਤ ਰਹੋ ਅਤੇ ਆਪਣੀ ਵਿਲੱਖਣਤਾ ਨੂੰ ਗਲੇ ਲਗਾਓ। ਤੁਹਾਡੀ ਕਲਾ ਹਮੇਸ਼ਾ ਫਲ ਲੈ ਕੇ ਆਵੇਗੀ। ਦੋਸਤਾਂ, ਰਿਸ਼ਤੇਦਾਰਾਂ ਜਾਂ ਬੇਮਤਲਬ ਲੋਕਾਂ ਨਾਲ ਬਹਿਸ ਕਰਨ ਤੋਂ ਬਚੋ। ਜ਼ਿੰਦਗੀ ਵਿੱਚ ਸੰਤੁਲਨ, ਸਾਦਗੀ ਅਤੇ ਵਿਹਾਰਕ ਦ੍ਰਿਸ਼ਟੀਕੋਣ ਰੱਖੋ। ਸਥਿਰ ਵਿਕਾਸ ਤੇ ਧਿਆਨ ਕੇਂਦ੍ਰਤ ਕਰੋ ਅਤੇ ਵਿਸ਼ਾਕਤ ਸੰਬੰਧਾਂ ਨੂੰ ਛੱਡ ਦਿਓ। ਸਿਰਫ ਆਪਣੇ ਨਾਲ ਮੁਕਾਬਲਾ ਕਰੋ, ਹੋਰਾਂ ਦੀ ਰਾਏ ਦੀ ਪਰਵਾਹ ਨਾ ਕਰੋ। ਆਪਣੇ ਯਾਤਰਾ ਤੇ ਭਰੋਸਾ ਰੱਖੋ ਅਤੇ ਹੌਲੀ ਹੌਲੀ ਅੱਗੇ ਵਧੋ। ਰੱਬ ਤੁਹਾਨੂੰ ਆਸ਼ੀਰਵਾਦ ਦੇਵੇ। ਵੀਡੀਓ ਦੇਖਣ ਲਈ ਧੰਨਵਾਦ। ਹੋਰ ਚੰਗੇਰੇ ਵਿਸ਼ਿਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।